ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾਂ ਨਾਲ ਮਰ ਬੀ ਨਜ਼ਾਇਦ ਗੁਰਦੁਆਰੇ ਤੇ ਇਹਨਾਂ ਸਾਡੇ ਨਾਲ ਝਗੜਾ ਕੀਤਾ ਇਹਦਾ ਸਰਕਾਰ ਨੂੰ ਧੌਂਟੇ ਨਾਲ ਸਾਡੇ ਤੇ ਅੱਗੇ ਨੂੰ ਝੂਠਾ ਪਰਿਆ 11 ਬੰਦੇ ਸਾਡੇ ਤੇ ਕਰਾ ਕੇ ਬਿਨਾ ਵਜਾ ਤੇ ਅਸੀਂ ਸਾਡਾ 6 ਮਹੀਨਾ 3-3 ਮਹੀਨੇ ਮੰਡੇ ਲਾ ਕੇ ਆਏ ਤੇ ਮੈਂ ਇੱਕ ਮੋਹਰ ਪਰ ਹੁੰਦਾ ਨਾ ਤੇ ਇੱਕ ਮਹੀਨਾ ਮੈਂ ਲਾ ਕੇ ਆਇਆ ਕੋਈ ਨਹੀਂ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਤੇ ਇਹ ਆਮ ਆਦਮੀ ਪਾਰਟੀ ਦੇ ਨਾਲ ਆਇਆ ਸਾਨੂੰ ਧੌਂਦੇ ਨਾਲ ਹੀ ਮਤਲਬ ਸਰਕਾਰ ਦੀ ਧੌਂਦੇ ਨਾਲ ਹੀ ਸਾਡੇ ਤੇ ਮਗਰ ਨਾਲ ਟਕਾਲੀ ਦਾ ਧੌਂ ਲੈਣ ਆ ਕੇ ਜਾ ਰਿਹਾ ਇਹ ਬਿਨਾਂ ਵਜ੍ਹਾ ਆਣ ਕੇ ਸਾਡੇ ਬੰਦੇ ਸਾਰੇ ਖਿਦਾਮਿਆਂ ਦੇ ਚੱਕਰ ਹੀ ਰਹੇ ਆ ਤੇ ਇਹਨਾਂ ਕਾਲੇ ਬੰਦੇ ਦਾ ਸਰਦਾਰ ਹਰੀ ਸਿੰਘ ਦਾ ਸਾਡਾ ਚਾਚਾ ਹੀ ਉਹਦਾ ਮਤਲਬ ਇਹਨਾਂ ਨੇ ਖਤਰਾ ਕਰ ਦਿੱਤਾ ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਹਾਰ ਕਿ ਦੰਗਾ ਕਿਤੇ ਝਗੜਾ ਹੋ ਗਿਆ ਜਦੋਂ ਬਾਕਤੇ ਗਏ ਅਸੀਂ ਮੱਖਾ ਜਾ ਕੇ ਦੇਖਤਾ ਤਾਂ ਇੱਕ ਬੰਦੇ ਹਰੀ ਸਿੰਘ ਸਮੋ ਦਲੀਪ ਸਿੰਘ ਉਹਦੀ ਜਿਹੜੀ ਆ ਸਰਕਾਰ ਲਗਿੰਦਾ ਕੈਡਾ ਥੋਈ ਸੀ ਤੇ ਉਹਦੇ ਬਿਆਨ ਤੇ ਜਿਹਦੇ ਬਿਟੇ ਦੇ ਬਿਆਨ ਤੇ ਅਸੀਂ ਮੁਖਰਮਾ ਕਰ ਦਿੱਤਾ ਤੇ ਕਿਹੜਾ ਪਿੰਡ ਜੀ ਪਿੰਡ ਬੋਪਾਰਾ ਖੋਦ ਜੀ ਕਿਹੜੇ ਥਾਣੇ ਚ ਥਾਣਾ ਲੋਪੋਗੋ ਤੇ ਕੀ ਘਟਨਾ ਵਾਪਰੀ ਜੀ ਘਟਨਾ ਹੈ ਵਾਪਰੀ ਇਹ ਵੀ ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾਂ ਦਾ ਨਾਮ ਅਮਰ ਇਹ ਨਜ਼ਾਇਰ ਗੁਰਦੁਆਰੇ ਤੇ ਨਾ ਸਾਡੇ ਨਾਲ ਝਗੜਾ ਕੀਤਾ ਕੌਣ ਨੇ ਬੰਦੇ ਇਹ ਅਜ ਰਣਜੀਤ ਸਿੰਘ ਕੁਲਦੀਪ ਸਿੰਘ ਅਰਚਪਾ ਸਿੰਘ ਕੁਲਦੀਪ ਸਿੰਘ ਜਸਮੀਤ ਸਿੰਘ ਅਜਮੇਰ ਸਿੰਘ ਬਕਰਮਜੀਤ ਬਕਰਮਜੀਤ ਸਿੰਘ ਇਹ ਬੰਦੇ ਨਾਲ ਸਾਰੇ ਇਹਨਾਂ ਦੇ ਨਾਲ ਜੱਟ 10 11 ਬੰਦੇ ਸੀ 12 ਕਾਫੀ ਬੰਦੇ ਨੇ ਅੰਲਾ ਨੇ ਪਲੈਨ ਬਣਾ ਕੇ ਦਿਖਾ ਦੇਣਾ ਮੋੜਿਆ ਕਿ ਤਾਂ ਪਹਿਲਾਂ ਛਵਣਾ ਅੱਜ ਤੱਕ ਪਰ ਇਹਦਾ ਸਰਕਾਰ ਵੀ ਧੌਂ ਦੇ ਨਾਲ ਸਾਡੇ ਤੇ ਅੱਗੇ ਵੀ ਠਾ ਪਰ ਤਾਂ 11 ਬੰਦੇ ਦਾ ਹੱਲੇ ਕਰਾ ਕੇ ਬਿਨਾ ਵਾਦਾ ਤੇ ਅਸੀਂ ਸਾਡਾ ਲਾ ਮਹੀਨਾ ਤਿੰਨ ਤਿੰਨ ਮਹੀਨੇ ਮੁੰਡੇ ਲਾ ਕੇ ਤੇ ਮੈਂ ਇੱਕ ਮੋੜ ਬਾਰ ਹੁੰਦਾ ਨਾ ਤੇ ਇੱਕ ਮਹੀਨਾ ਮੈਂ ਲਾ ਕੇ ਆ ਇਹ ਸਾਡਾ ਕੋਈ ਇੰਨੀ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਤ ਆ ਤੇ ਆਮ ਆਦਮੀ ਪਾਰਟੀ ਦੇ ਨਾਲ ਆ ਇਹ ਸਾਨੂੰ ਧੌਂ ਦੇ ਨਾਲ ਹੀ ਮਦਰ ਸਰਕਾਰ ਦੀ ਧੌਣ ਦੇ ਨਾਲ ਹੀ ਸਾਡੇ ਤੇ ਮਗਰ ਨਾਲ ਟਕਾ ਲਿੰਦਾ ਆ ਜਿਹੜਾ ਹੋਣੇ ਨਾਲ ਚੱਗ ਜਾ ਰਿਹਾ ਇਹ ਬਿਨਾ ਵਜਾ ਆਣ ਕੇ ਸਾਡੇ ਬੰਦੇ ਸਾਰੇ ਕਦਾਮਿਆਂ ਤੇ ਚੱਕੀ ਰਹਿ ਜਾਂਦੇ ਨਾਲ ਸਾਡੇ ਬੰਦੇ ਦਾ ਸਰਦਾਰ ਹਰੀ ਸਿੰਘ ਦਾ ਸਾਡਾ ਚਾਚਾ ਹੀ ਉਹਦਾ ਮਤਲਬ ਇਹਨਾਂ ਨੇ ਖਤਰਾ ਕਰ ਦਿੱਤਾ ਕਿ ਅੰਨੇ ਵਾਰ ਛੁੱਟੀ ਤੇ ਆਇਆ ਵਾ ਬੰਦਾ CRPF ਦੀ ਡਿਊਟੀ ਕਰਦਾ ਵਾ ਛੁੱਟੀ ਤੇ ਆਣ ਕੇ ਨਾ ਪੂਰਾ ਪਲਾਨ ਬਣਾ ਕੇ ਨੌਕਰੀ ਬਰਾ ਕੰਮ ਕਰਦਾ ਸਾਰੇ ਨੌਜਵਾਨ ਬੰਦੇ ਇਹਨਾਂ ਨੇ ਇਸ ਐਸੀ ਬੇਰਹਿਮੀ ਦਾ ਕੰਮ ਕੀਤਾ ਸਾਡਾ ਸਿਰ ਜੋ ਮਾਰ ਦਿੱਤਾ ਇਹ ਹਮਲਾ ਕਿੱਥੇ ਕੀਤਾ ਗਿਆ ਹਮਲਾ ਇਹ ਸਾਡੇ ਮਰ ਮੇਰੇ ਨਾਲ ਮੈਕਰੀ ਸਰਦੇਂਦਰ ਸਿੰਘਾ ਉਹ ਚੱਕੀ ਦੇ ਮੇਰੇ ਸਾਹਮਣੇ ਰੰਮਾ ਰਾਗੇ ਪੈਣਾ ਵੀ ਗਾ ਗਿਆ ਪਾਪ ਦੋ 50 ਮਰਾਂ ਚੱਕੀ ਦਾ ਦੂਆ ਵਜੇ ਆਣ ਗਿਆ ਨਾ ਇਹ ਚੱਕੀ ਤੇ ਉਦਾਂ ਹੀ ਬੈਠੇ ਜਾਂ ਕੁਝ ਹੋਰ ਸੀ ਕਰ ਰਹੇ ਸੀ ਤੇ ਆਪਣਾ ਕੰਮ ਦੇ ਅੱਗੇ ਚੱਕੀ ਚੱਲਣ ਲਈ ਜੇ ਆਪਣੇ ਬੈਠੇ ਉਹ ਆਣ ਕੇ ਤੇ ਮੈਨੂੰ ਪਤਾ ਨਹੀਂ ਪੈਗ ਲੱਗਾ ਜਾਂ ਕੀ ਤੇ ਮੰਡੇ ਉਤੇ ਪਟਾਕੇ ਚਲਾਉਣ ਦੇ ਦਾਣ ਕਹਿੰਦਾ ਵਿਹਾਰ ਕੀ ਬਜਾਵਾ ਤਾਂ ਲੇਕਣਾ ਵਾ ਇਸੇ ਗੱਲੋਂ ਟਕਰਾਰ ਹੋਇਆ ਤਾਂ ਧਣਗੇ ਤਿਆਰੀ ਦੇ ਵੇਖੀ ਇਹਨਾਂ ਨੰਨੇ ਵਾਹ ਹਾ ਨਾ ਮੜ ਕੇ ਗੋਲੀਆਂ ਵੀ ਚਲਾਈਆਂ ਮਦ ਦਾ ਖਾਟਾ ਮਾਰ ਕੇ ਸਾਰੇ ਮਤਲਬ ਕੀ ਧਾਰ ਧਾਰ ਹੀ ਨਾਲ ਕੋਈ ਸਾਥਰ ਕਰ ਬਣਾ ਲੇ ਕੇ ਖੜਾ ਮੜ ਕੇ ਵਿਆਹ ਇਹਨਾਂ ਇਹਨਾਂ ਦਾ ਸਨਰ ਜੀ ਦਾ ਬਹੁਤ ਜਾ ਰਿਹਾ ਇੱਕ ਦੀ ਮੌਤ ਹੋਈ ਤੇ ਜ਼ਖਮੀ ਵੀ ਹੋਏ ਨੇ ਜ਼ਖਮੀ ਮਤਲਬ ਚਾਰ ਬੰਦੇ ਮਤਲਬ ਜ਼ਖਮੀ ਹੋਏ ਕੌਣ ਸੀ ਉਹ ਕੀ ਦਾ ਉਹਨਾਂ ਦੇ ਇੱਕ ਹਰਜਿੰਦਰ ਸਿੰਘ ਇੱਕ ਸਤਵੰਤ ਸਿੰਘ ਇੱਕ ਤਖਵੀਰ ਸਿੰਘ ਇੱਕ ਆਰਪੀ ਦਾ ਮੁੰਡਾ ਆ ਪੀ ਇਹ ਕਿੱਥੇ ਨੇ ਹੋਣ ਉਹ ਗਰਨਾਨਕਾ ਹਸਪਤਾਲਾ ਇੱਕ ਮੁੰਡੇ ਤੇ ਜਾ ਰਹੀ ਸਾਚੋ ਅਮਨਦੀਪਾ ਹਸਪਤਾਲੀ ਉਹ ਰਖੇ ਪਰੇ ਢੋਣਿਆ ਤੋਂ ਦੰਦ ਦਾ ਹਸਪਤਾਲ ਉਹ ਨਾ ਕਿੰਨੇ ਵਜੇ ਦੀ ਗੱਲ ਹੈ ਰਾਤ ਇਹ ਰਾਤ ਕੋਈ 9:30 ਵਜੇ ਦੇ ਕਰੀਬ ਹੀ ਮਤਲਬ ਤੇ ਇਹਦੀ ਦਰਖਾਸਤ ਜਿਹੜੀ ਇਹ ਫਿਰ ਪੁਲਿਸ ਨੂੰ ਦਿੱਤੀ ਇਹਦੀ ਦਰਖਾਸਤ ਉਹ ਵੇਲੇ ਪੁਲਿਸ ਇੱਥੇ ਆਈ ਆ ਦਿੱਤੀ ਆ ਦਰਖਾਸਤ ਲੋਕੋਗੇ ਥਾਣੇ ਤੋਂ ਆਏ ਆ ਇਥੋਂ ਗਾਮਪੀਰ ਚੌਂਕੀ ਤੋਂ ਵੀ ਮਤਲਬ ਕੰਪੀ ਦਾਦਾ ਤੇ ਇਹਦੇ ਸੰਬੰਧੀ ਕੋਈ ਪਰਚਾ ਦਰਜ ਕੀਤਾ ਗਿਆ ਅੱਗਾ ਕਰਦੇ ਕੀਤਾ ਗਿਆ ਅੱਛਾ ਕਿੰਨੇ ਕੁ ਬੰਦਿਆਂ ਦੇ ਦਰਜ ਹੋਇਆ ਪਰਚਾ ਮੇਰੇ ਤਾਂ 11 ਬੰਦਿਆਂ ਨੇ ਪਤਾ ਹੈ ਪੁੱਛ ਕੋਈ ਪਤਾ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਦੇ ਵਿੱਚ ਸ਼ਾਮਲ ਬੰਦੇ ਵਿੱਚ ਅੱਗੇ ਵੀ ਤੁਹਾਡੇ ਨਾਲ ਲਾਲਾ ਲਾਲਾ ਜਿਹੜਾ ਰਸਬਾਲ ਸਿੰਘ ਰਣਜੀਤ ਸਿੰਘ ਤੇ ਜਗਮੀਰ ਸਿੰਘ prankar ਕੇ ਬਕਰਮ ਸਿੰਘ ਦਾਰ ਸਿੰਘ ਲਾਲੀ ਆਖੀਰ ਸਿੰਘ ਇਹ ਕਿਹੜੇ ਕਿਹੜੇ ਥਾਂ ਸੀ ਇਹਨਾਂ ਨੂੰ ਇੰਨੇ ਕੋਲ ਹਨ ਇੰਨੇ ਕੋਲ ਸਾਰੇ ਪਸਟਾਉਰ ਵੀ ਹੀ 315 ਹੀ ਉਹਨਾਂ ਪੈਰ ਵੀ ਬੜੇ ਕੀਤੇ ਜੰਨੇ ਵਾ ਤੇ ਤੇ ਧਾਰ ਤੇ ਆ ਮਤਲਬ ਟੋਕੇ ਹੀ ਜਿਤਨਾ ਟੋਕਾ ਹੀ ਜਿਹੜਾ ਜੰਨਾ ਵਾਰ ਕੀਤਾ ਤੇ ਉਹਨੂੰ ਟੋਕਾ ਲਗਾ ਹੀ ਲੋਹੇ ਦੀ ਢਾੜ ਦੇ ਨਾਲ ਅਗੇ ਜਾ ਪੱਠੇ ਕੋ ਦਾਲਾ ਹੁੰਦਾ ਉਹਨਾਂ ਇੰਨਾ ਕਿ ਰਹਿਮੀ ਦੇ ਨਾਮ ਆ ਰਿਹਾ ਵੀ ਤਾਂ ਨਾ ਫੇਰ ਹੀ ਦੋ ਫਾੜ ਕਰਦਾ ਵਾ ਤੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤੇ ਹੋਏ ਆਉਂਦੇ ਆ ਵੀ ਮੰਗ ਕਰਦੇ ਆ ਵੀ ਸਾਨੂੰ ਇਨਸਾਰ ਮਿਲਣਾ ਚਾਹੀਦਾ ਵਾ ਵੀ ਅਹੀਂ ਇਹ ਵੀ ਕਾਂਗਰਸ ਪਾਰਟੀ ਨਾਲ ਅੱਗੇ ਵੀ ਸਾਨੂੰ ਆਂਦੇ ਵੀ ਜੇ ਕੋਈ ਗੱਲ ਕਰਦੇ ਤੇ ਆਂਦੇ ਫਰੀ ਸ੍ਰੋਪੇ ਪਾ ਕੇ ਆਉਂਦੇ ਤੇ ਫਿਰ ਅਹੀਂ ਤੁਹਾਡੀ ਗੱਲ ਕਰਦੇ ਸਾਡੇ ਨਾਲ ਇੰਨਾ ਕਿ ਠੱਗਾ ਕੀਤਾ ਕਿ ਬੇਪਰ ਸਾਨੂੰ ਉਤੋਂ ਹਸਾ ਲਾਉਂ ਪੀ ਇਹਨਾਂ ਨੇ ਸੀਏ ਦਾ ਰੇਟ ਕਰਾ ਕੇ ਬਹੁਤ ਬੜੇ ਜਿਆਦੇ ਸਮਗਲਰ ਹੁੰਦੇ ਆ ਜਾਨ ਗਲਤ ਕੰਮ ਕਰਦੇ ਆ ਤੇ ਫਿਰ ਸਾਨੂੰ ਇਹਨਾਂ ਨੇ ਮਦਦ ਕਿਹਾ ਆ ਉਸ ਤੋਂ ਪੁਲਸ ਹੋਏ ਤੇ ਜਿਹੜੇ ਹਮਲਾਵਰ ਸਾਰੇ ਇਸੇ ਪਿੰਡ ਦੇ ਨੇ ਇਸੇ ਪਿੰਡ ਦੇ ਜਿਹੜੇ ਸਾਰੇ ਠੀਕ ਹੈ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ ਕਿ ਦੰਗਾ ਕਿਥੇ ਝਗੜਾ ਹੋ ਰਿਹਾ ਜੇ ਜਦੋਂ ਮੌਕੇ ਤੇ ਗਏ ਅਸੀਂ ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਨੋਂ ਦਲੀਪ ਸਿੰਘ ਉਹਦੀ ਜਿਹੜੀ ਆ ਸਟਾ ਲਗਨ ਕਰਕੇ ਡੱਥ ਹੋਈ ਸੀ ਤੇ ਉਤੇ ਬਿਆਖਤੀ ਜਿਹਦੇ بیٹے ਦੇ ਬਿਆステਟਮੈਂਟ ਤੇ ਅਸੀਂ ਮਕਦਮਾ ਦਰਜ ਕਰ ਦਿੱਤਾ ਵਾ ਮਕਦਮਾ ਨੰਬਰ 260/25302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ ਉਸ ਬੰਦੇ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ ਦੋਸ਼ੀਆਂ ਨੂੰ ਗੁਫਤਾਰ ਕੰਮੀ ਅਸੀਂ ਲਗਾਤਾਰ ਹੰਦਲਾ ਰਿਪੋਰਟ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰਫਤਾਰ ਕਰਕੇ ਜਿਹੜੀ ਆ ਜੀ ਜੋ ਬੰਦੀ ਕਰ ਦਿੱਤੀ ਇਹਨਾਂ ਦੀ ਪ੍ਰਾਣੀ ਕੋਈ ਰੰਚਿਸ਼ਪਾ ਜੀ ਆ ਪੁੱਛ ਚੱਲਦੀ ਆ ਜੀ ਪਿੰਡ ਲੈਵਲ ਤੇ ਇਹਨਾਂ ਦੀ ਹੈ ਕੀ ਕੋਈ ਰੰਚਿਸ਼ਪਾ ਜੀ ਉਸੇ ਤਹਦੀ ਇਹ ਜਿਹੜਾ ਝਗੜਾ ਹੋਇਆ ਸੀ ਹਾਂ ਜੀ ਚਾਰ ਬੰਦੇ ਜ਼ਖਮੀ ਨੇ ਇੰਜੜਦੇ ਉਹ ਹਸਪੀਟਲ ਵਿੱਚ ਨੇ ਉਹਨਾਂ ਦੇ ਵੀ ਅਸੀਂ ਜੋ ਐਸ ਪਰ ਲਾਅ ਬੰਦਾ ਉਹ ਕਰਦੇ ਪੁਨਰਵੈਸਟੀਗੇਸ਼ਨ ਚੱਲ ਰਹੀ ਆ ਡੂਰ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਲਾ ਸਕਦੇ ਹਾਂ